ਮਗਰ ਉਸ ਦਿਨ ਤੋਂ ਇੱਕ ਚਰਚਾ ਛਿੜੀ ਹੋਈ ਹੈ ਕਿ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਮੋਦੀ ਜੀ ਨੇ ਦਿੱਤਾ ਹੈ, ਉਹ ਮਹਿਜ ਇੱਕ ਫਾਰਮੈਲਿਟੀ ਹੈ। ਕੋਈ ਤਾਂ ਕਹਿੰਦਾ ਜੀ ਕਿ ਊਂਠ ਦੇ ਮੂੰਹ ਦੇ ਵਿੱਚ ਜੀਰਾ ਪਾਉਣ ਦਾ ਕੰਮ ਕੀਤਾ ਹੈ। ਖੇਤਾਂ ਲਈ, ਮਕਾਨਾਂ ਲਈ ਜਾਂ ਹੋਰ ਵੀ ਜਿਹੜੀਆਂ ਆਪਦਾ ਕਰਕੇ ਜਿਹੜਾ ਨੁਕਸਾਨ ਹੋਇਆ, ਉਹਦੇ ਲਈ ਤਾਂ ਫੰਡ ਹੱਲੇ ਬਾਕੀ ਆਣਾ ਹੈ। ਇੱਕ ਤਰਫ ਪੰਜਾਬ ਦੀ ਸਰਕਾਰ ਹੈ ਜਿਹਨੇ ਦੋ ਹਜ਼ਾਰ ਤੇਈ ਚ ਜਦੋਂ ਫਲੱਡ ਆਏ, ਹੱਲੇ ਤੱਕ ਉਹ ਮੁਰਗੀ ਤੇ ਬੱਕਰੀ ਦੇ ਪੈਸੇ ਨਹੀਂ ਦਿੱਤੇ। ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਜਦੋਂ ਤੱਕ ਉਹ ਇਸ ਦੁਖਾਂਤ ਚੋਂ ਬਾਹਰ ਨਹੀਂ ਆ ਜਾਂਦਾ, ਸੁਖਾਵਾਂ ਸਾਹ ਨਹੀਂ ਲੈ ਲੈਂਦਾ, ਉਦੋਂ ਤੱਕ ਉਹ ਕੰਮ ਕਰੇਗਾ।
ਅਫਗਾਨਿਸਤਾਨ ਦੇ ਵਿੱਚ ਭੂਕੰਪ ਆਇਆ, ਉੱਥੇ ਮੋਦੀ ਜੀ ਨੇ ਸਭ ਤੋਂ ਪਹਿਲਾਂ ਮਦਦ ਕਰਤੀ, ਤੇ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੜ੍ਹ ਆ ਰੱਖਿਆ, ਉੱਥੇ ਰਿਲੀਫ ਕਰਦੇ ਹੋਏ ਬਹੁਤ ਟਾਈਮ ਲੱਗ ਗਿਆ, ਆਹ ਕਿਉਂ ਹੈ?
ਦੇਖੋ, ਕਿਆ ਕਿਸਾਨਾਂ ਨੂੰ ਉਹਨਾਂ ਦੀ ਮੁਰਗੀ ਤੇ ਬੱਕਰੀ ਮਿਲ ਗਈ? ਕਿਆ ਕਿਸਾਨਾਂ ਨੂੰ ਦੋ ਹਜ਼ਾਰ ਤੇਈ ਚ ਜਿਹੜੇ ਫਲੱਡ ਆਏ ਸੀ ਉਹਦਾ ਮੁਆਵਜ਼ਾ ਮਿਲ ਗਿਆ? ਕੁਝ ਵੀ ਨਹੀਂ ਮਿਲਿਆ। ਸਭ ਝੂਠ ਹੈ। ਫਿਰ ਝੂਠ ਦੇ ਨਾਲ ਕਿਵੇਂ ਦੋਸਤੀ ਹੋ ਸਕਦੀ ਹੈ? ਚੁਰਾਸੀ ਦੇ ਦੰਗਈਆਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਉਣਾ ਕਿਹਨੇ ਕੀਤਾ? ਭਾਰਤੀ ਜਨਤਾ ਪਾਰਟੀ ਨੇ ਕੀਤਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਨੇ ਕੀਤਾ। ਕਾਂਗਰਸ ਕਿਉਂ ਨਹੀਂ ਕਰ ਸਕੀ? ਅਕਾਲੀ ਦਲ ਕਿਉਂ ਨਹੀਂ ਕਰ ਸਕਿਆ? ਕਿਉਂਕਿ ਉਹਨਾਂ ਦੇ ਦਿਲਾਂ ਦਿਲਾਂ ਦੇ ਵਿੱਚ ਵੀ ਖੋਟ ਹੈ ਔਰ ਦਿਮਾਗ ਦੇ ਵਿੱਚ ਵੀ ਖੋਟ। ਕੁਝ ਜ਼ਖਮ ਹੁੰਦੇ ਆ ਜਿਹੜੇ ਲੱਗ ਕੇ ਭਰ ਜਾਂਦੇ ਆ, ਕੁਝ ਜ਼ਖਮ ਹੁੰਦੇ ਆ ਜਿਹੜੇ ਅੰਦਰ ਲੱਗਦੇ ਆ। ਸੋ ਇਹ ਇੱਦਾਂ ਦੀਆਂ ਜਿਹੜੇ ਇਨਸੀਡੈਂਟ ਹੁੰਦੇ ਆ, ਇਹ ਅੰਦਰ ਦਿਲ ਦੇ ਉੱਤੇ ਚੋਟ ਕਰਨ ਵਾਲੇ ਜ਼ਖਮ ਹੁੰਦੇ ਆ।
ਸੋਲਾਂ ਸੌ ਕਰੋੜ ਰੁਪਈਆ ਜੇ ਮੋਦੀ ਜੀ ਨੇ ਭੇਜਿਆ ਤੇ ਮੋਦੀ ਜੀ ਨੇ ਉਹ ਸੋਲਾਂ ਸੌ ਰੁਪਏ ਸੋਲਾਂ ਸੌ ਕਰੋੜ ਰੁਪਏ ਦਾ ਇਹਨਾਂ ਕੋਲੋਂ ਹਿਸਾਬ ਵੀ ਲੈਣਾ, ਇਹਨਾਂ ਨੇ ਖਰਚਿਆ ਕਿੱਥੇ ਹੈ, ਕਿਉਂਕਿ ਇਹ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਦੇ ਨਹੀਂ ਪਾ ਰਹੇ। ਹੁਣ ਮੌਕਾ ਸੀ ਇਹਨਾਂ ਨੂੰ ਸਾਂਭਣ ਦਾ ਪੰਜਾਬ ਨੂੰ। ਇੱਕ ਬਿਮਾਰ ਹੋ ਕੇ ਹਸਪਤਾਲ ਦਾਖਲ ਹੋ ਗਿਆ, ਇੱਕ ਦਿੱਲੀ ਭੱਜ ਗਿਆ, ਅਤਾ ਪਤਾ ਹੀ ਕੋਈ ਨਹੀਂ। ਉਹਦੇ ਚੋਂ ਪੰਜਾਬ ਸਰਕਾਰ ਨੂੰ ਵੀ ਹਿੱਸਾ ਦਿੱਤਾ ਜਾ ਰਿਹਾ ਤਾਂ ਕਿ ਔਰ ਸਾਡੇ ਕੋਲ ਵੀ ਆ ਰਿਹਾ, ਕਿਉਂਕਿ ਸਾਨੂੰ ਵਿਸ਼ਵਾਸ ਨਹੀਂ ਨਾ ਜੀ ਉਹ ਵੰਡਣ ਕੇ ਨਾ ਵੰਡਣ ਕੇ ਘਰਾਂ 'ਚ ਲੈ ਜਾਣ ਕਿ ਆਪਣੇ ਇਲੈਕਸ਼ਨ ਵਾਲੀ ਸਾਂਭ ਕੇ ਰੱਖ ਲੈਣ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਵਿਪੋਰ। ਅਸੀਂ ਆਏ ਹੋਏ ਹਾਂ ਜਲੰਧਰ, ਸਾਡੇ ਨਾਲ ਮੌਜੂਦ ਨੇ ਸੁਸ਼ੀਲ ਸ਼ਰਮਾ, ਜ਼ਿਲ੍ਹਾ ਅਧਿਅਕਸ਼ ਨੇ ਇੱਧਰ ਦੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ D five channel Punjabi ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਰ, ਆਮ ਤੌਰ ਤੇ ਲੋਕਾਂ ਦਾ ਇੱਕੋ ਇੱਕ ਸਵਾਲ ਹੈ, ਮੈਂ ਅਸੀਂ ਉੱਧਰ ਗਏ ਗਰਾਊਂਡ ਰਿਐਲਿਟੀ ਦੇ ਵਿੱਚ ਤੇ ਅਸੀਂ ਉੱਧਰੋਂ ਪੁੱਛਿਆ ਵੀ ਮੋਦੀ ਜੀ ਆਏ ਸੀਗੇ ਦੌਰਾ ਕਰਨ ਵਾਸਤੇ ਤੇ ਉਹਨਾਂ ਨੇ ਦਿੱਤਾ ਹੈ ਵੀ ਸੋਲਾਂ ਸੌ ਕਰੋੜ ਦਾ ਐਲਾਨ ਕੀਤਾ ਤੇ ਕਿਹਾ ਵੀ ਲੋ- ਲੋਕਾਂ ਕੋਲ ਗਰਾਊਂਡ ਦੇ ਵਿੱਚ ਸਾਰਾ ਸਮਾਨ ਪਹੁੰਚੇਗਾ, ਤੇ ਲੋਕਾਂ ਨਾਲ ਜਦ ਗੱਲ ਕੀਤੀ ਗਈ ਉਹ ਕਹਿੰਦੇ ਵੀ ਸਾਨੂੰ ਵਿਸ਼ਵਾਸ ਨਹੀਂ ਹੈ ਵੀ ਪਹੁੰਚੇਗਾ ਜਾਂ ਨਹੀਂ ਪਹੁੰਚੇਗਾ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਉੱਤੇ?
ਦੇਖੋ, ਪਿਛਲੇ ਦਿਨੀ ਮੋਦੀ ਜੀ ਪੰਜਾਬ ਦੇ ਟੂਰ ਦੇ ਉੱਤੇ ਆਏ ਸੀਗੇ ਔਰ ਉਹਨਾਂ ਨੇ ਹੜ੍ਹ ਪੀੜਿਤ ਇਲਾਕਿਆਂ ਦੇ ਵਿੱਚ ਪ੍ਰਵਾਸ ਕੀਤਾ ਔਰ ਦੇਖਿਆ ਕਿ ਕਿਵੇਂ ਪੰਜਾਬ ਜਿਹੜਾ ਇਸ ਵੇਲੇ ਦੁਖਾਂਤ ਦੇ ਮਾਹੌਲ ਦੇ ਵਿੱਚ ਗੁਜ਼ਰ ਰਿਹਾ ਹੈ।
ਔਰ ਮੋਦੀ ਜੀ ਪੰਜਾਬ ਪੰਜਾਬੀਅਤ ਦੇ ਨਾਲ ਬਹੁਤ ਪਿਆਰ ਕਰਦੇ ਹੈ। ਔਰ ਪਿਛਲੀਆਂ ਗੱਲਾਂ ਮੈਂ ਨਹੀਂ ਕਰਨੀ ਕਿ ਉਹਨਾਂ ਨੇ ਪੰਜਾਬ ਲਈ ਕੀ ਕੀ ਕੀਤਾ, ਮਗਰ ਉਸ ਦਿਨ ਤੋਂ ਇੱਕ ਚਰਚਾ ਛਿੜੀ ਹੋਈ ਹੈ ਕਿ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਮੋਦੀ ਜੀ ਨੇ ਦਿੱਤਾ ਹੈ, ਉਹ ਮਹਿਜ ਇੱਕ ਫਾਰਮੈਲਿਟੀ ਹੈ। ਕੋਈ ਤਾਂ ਕਹਿੰਦਾ ਜੀ ਕਿ ਊਂਠ ਦੇ ਮੂੰਹ ਦੇ ਵਿੱਚ ਜੀਰਾ ਪਾਉਣ ਦਾ ਕੰਮ ਕੀਤਾ ਹੈ, ਮਗਰ ਇੱਕ ਗਲਤ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ। ਮੋਦੀ ਜੀ ਨੇ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਇਮੀਡੀਏਟ ਰਿਲੀਫ ਦੇ ਲਈ ਜੀ ਜਿੱਥੇ ਜਿੱਥੇ ਬਾੜ੍ਹ ਪੀੜਿਤ ਲੋਕ ਹੈ, ਉਹਨਾਂ ਨੂੰ ਇਮੀਡੀਏਟ ਰਿਲੀਫ ਜਿਹੜਾ ਦੇਣਾ ਹੈ, ਉਹਦੇ ਲਈ ਇਹ ਪੈਸਾ ਖਰਚ ਕਰਨਾ ਚਾਹੀਦਾ ਹੈ। ਔਰ ਸਕੂਲਾਂ ਲਈ, ਸੜਕਾਂ ਲਈ, ਖੇਤਾਂ ਲਈ, ਮਕਾਨਾਂ ਲਈ ਜਾਂ ਹੋਰ ਵੀ ਜਿਹੜੀਆਂ ਆਪਦਾ ਕਰਕੇ ਜਿਹੜਾ ਨੁਕਸਾਨ ਹੋਇਆ, ਉਹਦੇ ਲਈ ਤਾਂ ਫੰਡ ਹੱਲੇ ਬਾਕੀ ਆਣਾ ਹੈ। ਉਹ ਸਰਵੇ ਹੋਏਗਾ, ਸਭ ਕੁਝ ਹੋਏਗਾ। ਇੱਕ ਤਰਫ ਪੰਜਾਬ ਦੀ ਸਰਕਾਰ ਹੈ ਜਿਹਨੇ ਦੋ ਹਜ਼ਾਰ ਤੇਈ ਚ ਜਦੋਂ ਫਲੱਡ ਆਏ, ਹੱਲੇ ਤੱਕ ਉਹ ਮੁਰਗੀ ਤੇ ਬੱਕਰੀ ਦੇ ਪੈਸੇ ਨਹੀਂ ਦਿੱਤੇ, ਔਰ ਦੂਸਰੀ ਤਰਫ ਦੇਸ਼ ਦੇ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੇ ਪੂਰੇ ਇਸ ਟੂਰ ਪ੍ਰੋਗਰਾਮ ਦੇ ਵਿੱਚ ਕਿਸਾਨਾਂ ਨਾਲ ਪਹਿਲੇ ਗੱਲ ਕੀਤੀ, ਪ੍ਰਸ਼ਾਸਨ ਦੇ ਲੋਕਾਂ ਨਾਲ ਨਹੀਂ ਕੀਤੀ, ਕਿਸਾਨਾਂ ਨਾਲ ਪਹਿਲੇ ਗੱਲ ਕੀਤੀ ਔਰ ਉਹਨਾਂ ਦਾ ਦੁਖਾਂਤ ਸੁਣਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਇਸ ਪੈਕੇਜ ਨੂੰ ਅਨਾਉਂਸ ਕੀਤਾ। ਔਰ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਵੇਲੇ ਕੀ ਕਰ ਰਹੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਿੱਲੀ ਦੀ ਸਰਕਾਰ, ਹਰਿਆਣਾ ਦੀ ਸਰਕਾਰ, ਛੱਤੀਸਗੜ੍ਹ ਦੀ ਸਰਕਾਰ, ਗੋਆ ਦੀ ਸਰਕਾਰ, ਗੁਜਰਾਤ ਦੀ ਸਰਕਾਰ, ਸਾਡੀਆਂ ਮੈਜੋਰਟੀ ਆਫ ਸਰਕਾਰਾਂ ਨੇ ਪੰਜ ਪੰਜ ਕਰੋੜ ਰੁਪਈਆ ਜਿਹੜੀ ਹੈ ਉਹ ਪੰਜਾਬ ਦੇ ਆਪਦਾ ਦੇ ਲਈ ਉਹਨਾਂ ਨੇ ਆਰਟੀਜੀਐਸ ਕੀਤਾ। ਔਰ ਉਸ ਤੋਂ ਬਾਅਦ ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚੋਂ ਪੰਜਾਬ ਦੇ ਲਈ ਇਸ ਆਪਦਾ ਦੇ ਵਿੱਚ ਜਿਹੜੀ ਕੁਛ ਸਮੱਗਰੀ ਹੈ, ਜਿਹੜੀਆਂ ਲੋਕਾਂ ਨੂੰ ਲੋੜੀਂਦੀਆਂ ਚੀਜ਼ਾਂ ਚਾਹੀਦੀਆਂ, ਜਿਹਦੇ ਵਿੱਚ ਸਭ ਤੋਂ ਪਹਿਲੇ ਰੋਟੀ ਕੱਪੜਾ ਦੀ ਆਪਾਂ ਅਗਰ ਗੱਲ ਕਰੀਏ ਤਾਂ ਰਾਸ਼ਨ ਦੀਆਂ ਕਿੱਟਾਂ ਉਹਨਾਂ ਨੇ ਭੇਜੀਆਂ, ਤਰਪਾਲ ਭੇਜੇ ਹੈ, ਬਰਤਨ ਭੇਜੇ ਹੈ, ਦਵਾਈਆਂ ਭੇਜੀਆਂ ਹੈ ਔਰ ਕੀ ਕਹਿੰਦੇ ਆਪਣਾ ਸ਼ੂਜ਼ ਭੇਜੇ ਹੈ। ਕੋਈ ਐਸੀ ਚੀਜ਼ ਨਹੀਂ ਕਿ ਜਿਹੜੀ ਸਾਡੀ ਦਿਨਚਰਿਆ ਦੇ ਵਿੱਚ ਕੰਬਲ ਭੇਜੇ ਹੈ, ਚਾਦਰਾਂ ਭੇਜੀਆਂ ਹੈ, ਕੱਪੜੇ ਭੇਜੇ ਹੈ। ਔਰ ਕੱਲ੍ਹ ਗੁਜਰਾਤ ਤੋਂ ਇੱਕ ਟ੍ਰੇਨ ਆ ਰਹੀ ਹੈ ਜਿਹਦੇ ਵਿੱਚ ਦਸ ਬੋਗੀਆਂ ਫੁੱਲ ਫਲੈਜ ਭਰ ਕੇ ਜਲੰਧਰ ਦੇ ਜਿਹੜੀਆਂ ਇੱਥੇ ਮੇਨ ਆਫਿਸ ਦੇ ਵਿੱਚ ਆਪਣਾ ਜਿਹੜਾ ਆਪਦਾ ਕੇਂਦਰ ਬਣਿਆ ਇੱਥੇ ਉਤਰਨਗੀਆਂ। ਔਰ ਜਲੰਧਰ ਦੇ ਵਿੱਚ ਐਸੇ ਚਾਰ ਹੋਰ ਸਾਡੇ ਬੜੇ ਗਡਾਊਨ ਨੇ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਕਿ ਫਿਲਹਾਲ ਤਰਪਾਲ ਉਤਰ ਰਹੀ ਹੈ ਔਰ
ਓਕੇ, ਮੈਂ ਕਹਾਂਗਾ ਕੈਮਰਾਮੈਨ ਨੂੰ ਜਰਾ ਉੱਧਰ ਫੋਕਸ ਕਰ ਦੇਣ।
ਤਰਪਾਲ ਉਤਰਦੀ ਪਈ ਹੈ, ਇੱਧਰ ਵੀ ਤਰਪਾਲ ਪਈ ਹੈ, ਪਿੱਛੇ ਬਲੈਂਕਟ ਹੈ। ਔਰ ਇੱਧਰ ਆਓ, ਮੈਂ ਤੁਹਾਨੂੰ ਹੋਰ ਦਿਖਾਣਾ।
ਨਾ ਉਹਨਾਂ ਦੀ ਜ਼ਰੂਰਤ ਹੈ, ਨਾ ਅਪਰੋਚ ਹੈ।
ਚਾਰ ਪਾਈਆਂ ਪਿੱਛੇ, ਇੱਧਰ ਪਿੱਛੇ ਚਾਰ ਪਾਈਆਂ ਹੈ, ਔਰ ਇੱਧਰ ਬਰਤਨ ਦੇ ਦੇਖੋ ਤੁਸੀਂ ਉੱਪਰ ਢੇਰ, ਉੱਪਰ ਤੱਕ ਬਰਤਨ ਦੇ ਢੇਰ ਲੱਗੇ ਹੈ, ਪਾਣੀ ਦੇ ਢੇਰ ਲੱਗੇ ਹੈ, ਔਰ ਇਹ ਸਾਰੇ ਬਲੈਂਕਟ ਔਰ ਚਾਦਰਾਂ ਔਰ ਵਿੱਚ ਮੈਡੀਸਨ ਔਰ ਪਸ਼ੂਆਂ ਦੇ ਲਈ ਵੀ ਜਿਹੜਾ ਦਵਾਈਆਂ ਦਾ ਪ੍ਰਬੰਧ ਕੀਤਾ। ਔਰ ਦੋ ਤਿੰਨ ਦਿਨਾਂ ਦੇ ਵਿੱਚ ਸਾਡੇ ਡਾਕਟਰਾਂ ਦੀਆਂ ਟੀਮਾਂ ਵੀ ਜਿਹੜੀਆਂ ਹੈ ਉਹ ਪਿੰਡਾਂ ਦੇ ਵਿੱਚ ਜਾਣੀਆਂ। ਔਰ ਕਿਉਂਕਿ ਸਭ ਤੋਂ ਜ਼ਿਆਦਾ ਖਤਰਾ, ਇਨਸਾਨ ਤਾਂ ਫਿਰ ਵੀ ਵਿਵੇਕ ਰੱਖਦਾ ਹੈ, ਜਦੋਂ ਪਾਣੀ ਆਉਂਦਾ ਤਾਂ ਕਿਤੇ ਨਾ ਕਿਤੇ ਸੁੱਕੀ ਜਗ੍ਹਾ ਜਾਣ ਦੀ ਕੋਸ਼ਿਸ਼ ਕਰਦਾ ਹੈ, ਮਗਰ ਜਾਨਵਰ ਕੋਲ ਵਿਵੇਕ ਨਹੀਂ ਹੁੰਦਾ। ਸੋ ਉਹਨਾਂ ਨੂੰ ਖੁਰ ਦੀ ਪ੍ਰੋਬਲਮ ਨਾ ਹੋਵੇ, ਉਹਨਾਂ ਨੂੰ ਸਕਿਨ ਦੀ ਪ੍ਰੋਬਲਮ ਨਾ ਹੋਵੇ ਔਰ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਉਹ ਤੋਂ ਆਪਣੇ ਪਸ਼ੂਆਂ ਨੂੰ, ਕਿਉਂਕਿ ਪਸ਼ੂ ਧਨ ਹੈ, ਉਹਨੂੰ ਬਚਾਇਆ ਜਾ ਸਕੇ, ਉਹਦੇ ਲਈ ਵੀ ਭਾਰਤੀ ਜਨਤਾ ਪਾਰਟੀ ਇੱਕ ਮੈਕੈਨਿਜ਼ਮ ਤਿਆਰ ਕਰ ਰਹੀ ਹੈ। ਔਰ ਜਿਵੇਂ ਇਹ ਜਲੰਧਰ ਦਾ ਕੇਂਦਰ ਹੈ, ਪੰਜਾਬ ਦਾ ਕੇਂਦਰ ਹੈ, ਜਲੰਧਰ ਸੈਂਟਰ ਉਹਦਾ ਬਣਿਆ। ਇਸ ਤੋਂ ਬਾਅਦ ਅਸੀਂ ਇਹ ਜਿੱਥੇ ਜਿੱਥੇ ਫਲੱਡ ਦੇ ਪ੍ਰਭਾਵਿਤ ਖੇਤਰ ਹੈ ਉੱਥੇ ਅਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮਾਲ ਭੇਜਾਂਗੇ, ਫਿਰ ਸਾਡੇ ਸਰਕਲ 'ਚ ਜਾਣਗੇ, ਸਰਕਲ ਤੋਂ ਬਾਅਦ ਪਿੰਡ 'ਚ ਜਾਵਾਂਗੇ। ਇੱਕ ਇੱਕ ਸੂਚੀ ਤਿਆਰ ਹੋਏਗੀ ਕਿ ਕਿਹੜੇ ਘਰ ਨੂੰ ਕਿੰਨਾ ਨੁਕਸਾਨ ਹੋਇਆ। ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਜਦੋਂ ਤੱਕ ਉਹ ਇਸ ਦੁਖਾਂਤ ਚੋਂ ਬਾਹਰ ਨਹੀਂ ਆ ਜਾਂਦਾ, ਸੁਖਾਵਾਂ ਸਾਹ ਨਹੀਂ ਲੈ ਲੈਂਦਾ, ਉਦੋਂ ਤੱਕ ਉਹ ਕੰਮ ਕਰੇਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਐਸੀ ਸਮੱਗਰੀ ਹੈ ਜਿਹੜੀ ਆਉਣ ਵਾਲੀ ਹੈ। ਇੱਧਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਕੈਸਰੋਲ ਪਏ ਹੈ, ਫਿਰ ਇੱਧਰ ਫਰਾਈ ਪੈਨ ਪਏ ਹੈ। ਕਿਹੜੀ ਐਸੀ ਚੀਜ਼ ਹੈ ਜਿਹੜੀ ਬਾਹਰਲੀਆਂ ਸਟੇਟਾਂ ਤੋਂ, ਅਸੀਂ ਗੱਲ ਕਹਿੰਦੇ ਕਿ ਏਕ ਭਾਰਤ ਸ਼੍ਰੇਸ਼ਠ ਭਾਰਤ, ਕਿ ਅਸੀਂ ਇੱਕ ਭਾਰਤ ਦੀ ਗੱਲ ਕਰਦੇ ਹਾਂ, ਭਰਾ ਭਾਈਚਾਰੇ ਦੀ ਗੱਲ ਕਰਦੇ ਹਾਂ। ਗੁਜਰਾਤ ਨੇ ਕਿਹਾ ਪੰਜਾਬ ਸਾਡਾ ਭਰਾ ਹੈ, ਅਸੀਂ ਭੇਜਾਂਗੇ। ਗੋਆ ਨੇ ਕਿਹਾ ਪੰਜਾਬ ਸਾਡਾ ਭਰਾ ਹੈ, ਅਸੀਂ ਭੇਜਾਂਗੇ। ਹਰਿਆਣੇ ਨੇ ਕਿਹਾ ਪੰਜਾਬ ਸਾਡਾ ਭਰਾ ਹੈ, ਅਸੀਂ ਭੇਜਾਂਗੇ। ਛੱਤੀਸਗੜ੍ਹ ਨੇ ਕਿਹਾ ਪੰਜਾਬ ਸਾਡਾ ਭਰਾ ਹੈ, ਅਸੀਂ ਭੇਜਾਂਗੇ। ਰਾਜਸਥਾਨ ਨੇ ਕਿਹਾ ਪੰਜਾਬ ਸਾਡਾ ਭਰਾ ਹੈ, ਅਸੀਂ ਭੇਜਾਂਗੇ। ਸੋ ਸਾਰੇ ਲੋਕ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਔਰ ਸਾਡੀਆਂ ਸਰਕਾਰਾਂ ਔਰ ਖੁਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਇਹਨੂੰ ਬੜੀ ਗੰਭੀਰਤਾ ਨਾਲ ਲੈ ਰਹੇ ਆ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਕੇਂਦਰ ਸਰਕਾਰ ਨੇ ਆਪਣੇ ਮੰਤਰੀਆਂ ਦੀ ਡਿਊਟੀ ਤੈਅ ਕੀਤੀ ਹੈ ਕਿ ਜਿੱਥੇ ਜਿਸ ਫਲੱਡ ਦੇ ਨਾਲ ਜਿਹੜੇ ਪ੍ਰਭਾਵਿਤ ਜ਼ਿਲ੍ਹੇ ਹੈ ਉੱਥੇ ਕੇਂਦਰ ਦੇ ਦੋ ਦੋ ਮੰਤਰੀਆਂ ਦਾ ਟੂਰ ਪ੍ਰੋਗਰਾਮ ਹੋਏਗਾ। ਉਹ ਪਿੰਡਾਂ 'ਚ ਜਾਣਗੇ, ਲੋਕਾਂ ਨੂੰ ਮਿਲਣਗੇ ਔਰ ਗਰਾਊਂਡ ਤੇ ਉਤਰਨਗੇ।
ਗਰਾਊਂਡ 'ਤੇ ਉਤਰਨਗੇ।
ਔਰ ਅੱਜ ਆਏ ਵੀ ਹੈ, ਕਪੂਰਥਲਾ 'ਚ ਵੀ ਆਏ ਸੀਗੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਆ ਰਹੇ ਹੈ ਔਰ ਲੋਕਾਂ ਨੂੰ ਮਿਲਣਗੇ ਔਰ ਜੋ ਫੀਡਬੈਕ ਉਹ ਲੈ ਕੇ ਜਾਣਗੇ।
ਸਰ, ਅੱਜ ਕੱਲ੍ਹ ਨਾ ਯੂਥ ਦਾ ਇੱਕ ਨਰੇਟਿਵ ਚੱਲ ਰਿਹਾ ਸੋਸ਼ਲ ਮੀਡੀਆ ਉੱਤੇ ਅਤੇ ਕਈ ਸਾਰੀ ਖਬਰਾਂ ਉੱਥੇ ਸੋਸ਼ਲ ਮੀਡੀਆ ਆ ਵੀ ਆ ਰਹੀਆਂ ਨੇ, ਅਫਗਾਨਿਸਤਾਨ ਦੇ ਵਿੱਚ ਭੂਕੰਪ ਆਇਆ, ਉੱਥੇ ਮੋਦੀ ਜੀ ਨੇ ਸਭ ਤੋਂ ਪਹਿਲਾਂ ਮਦਦ ਕਰਤੀ, ਅਤੇ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੜ੍ਹ ਆ ਰੱਖਿਆ, ਉੱਥੇ ਰਿਲੀਫ ਕਰਦੇ ਹੋਏ ਬਹੁਤ ਟਾਈਮ ਲੱਗ ਗਿਆ, ਆਹ ਕਿਉਂ ਹੈ?
ਦੇਖੋ, ਅਸੀਂ ਜਦੋਂ ਭਾਰਤ ਦੇ ਸੰਦਰਭ ਦੀ ਗੱਲ ਕਰਦੇ ਹਾਂ, ਭਾਰਤ ਇੱਕ ਰਾਸ਼ਟਰਵਾਦੀ ਸਾਂਸਕ੍ਰਿਤਿਕ ਦੇਸ਼ ਹੈਗਾ ਔਰ ਅਸੀਂ ਹਮੇਸ਼ਾ ਕੋਈ ਵਿਅਕਤੀ ਕੋਈ ਰਾਜ, ਕੋਈ ਜ਼ਿਲ੍ਹਾ, ਕੋਈ ਦੇਸ਼ ਸਮੱਸਿਆ 'ਚ ਹੁੰਦਾ ਤਾਂ ਅਸੀਂ ਉਹਦੀ ਮਦਦ ਕਰਦੇ ਹਾਂ। ਕਰੋਨਾ 'ਚ ਵੀ ਕੀਤੀ, ਅਫਗਾਨਿਸਤਾਨ 'ਚ ਵੀ ਕੀਤੀ। ਮਗਰ ਪੰਜਾਬ ਦੇ ਵਿੱਚ ਇੱਕ ਗੱਲ ਬੜੀ ਪ੍ਰਚਲਿਤ ਹੋਈ ਹੋਈ ਹੈ ਇਸ ਵੇਲੇ ਕਿ ਤੁਸੀਂ ਦੇਖੋ ਜੀ, ਪੰਜਾਬ ਦੇ ਨਾਲ ਵਿਤਕਰਾ ਹੁੰਦਾ ਹੈ। ਮਗਰ ਤੁਸੀਂ ਜਿੰਨੇ ਲੋਕ ਹੋ, ਮੈਂ ਇੱਕ ਛੋਟੀ ਜਿਹੀ ਗੂਗਲ ਦੇ ਵਿੱਚ ਸਰਚ ਕਰਨਾ ਕਿ ਪਿਛਲੇ ਪੰਜ ਸਾਲਾਂ ਦਾ ਬਿਹਾਰ ਨੂੰ ਕੀ ਜਿਹੜਾ ਬਾੜ੍ਹ ਕਰਕੇ ਜਿਹੜੀ ਉੱਥੇ ਆਪਦਾ ਆਈ, ਉਹਦੇ ਲਈ ਕੀ ਪੈਸਾ ਮਿਲਿਆ, ਉੱਤਰ ਪ੍ਰਦੇਸ਼ ਨੂੰ ਕੀ ਮਿਲਿਆ ਜਾਂ ਕਿਸੇ ਹੋਰ ਪ੍ਰਦੇਸ਼ ਨੂੰ ਕੀ ਮਿਲਿਆ, ਤੇਲੰਗਾਨਾ ਨੂੰ ਕੀ ਮਿਲਿਆ, ਤਾਂ ਤੁਸੀਂ ਦੇਖੋਗੇ ਕਿ ਉਹਨਾਂ ਦੇ ਪੈਸੇ ਦੇ ਮੁਕਾਬਲੇ ਦੇ ਵਿੱਚ ਪੰਜਾਬ ਨੂੰ ਜ਼ਿਆਦਾ ਹੀ ਮਿਲਿਆ ਹੋਏਗਾ, ਘੱਟ ਨਹੀਂ ਮਿਲਿਆ। ਸੋ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ ਔਰ ਸਮਾਜ ਦੇ ਵਿੱਚ ਅੱਛੀ ਚੀਜ਼ ਨੂੰ ਪ੍ਰਚਾਰ ਕਰਨ ਦੇ ਲਈ ਬੜੀ ਮਿਹਨਤ ਲੱਗਦੀ ਹੈ। ਨੈਗੇਟਿਵ ਗੱਲ ਨੂੰ ਪ੍ਰਚਾਰ ਕਰਨ ਦੇ ਲਈ ਮਿਹਨਤ ਨਹੀਂ ਲੱਗਦੀ, ਇੱਕਦਮ ਫੈਲਦੀ ਹੈ। ਕਿੰਨੇ ਲੋਕ ਸਤਸੰਗ ਸੁਣਨ ਜਾਂਦੇ ਆ?
ਬਹੁਤ ਘੱਟ ਜੀ।
ਬਹੁਤ ਘੱਟ ਜਾਂਦੇ ਆ। ਕਿੰਨੇ ਲੋਕ ਚੁਗਲੀਆਂ ਕਰਦੇ ਆ? ਸਾਰੇ ਕਰਦੇ ਆ। ਸੋ ਇਹ ਇਹ ਇੱਕ ਸਮਾਜ ਦਾ ਸੁਭਾਅ ਵੀ ਹੈਗਾ, ਮਗਰ ਜਿੱਤ ਕਿਹਦੀ ਹੁੰਦੀ ਹੈ? ਸੱਚ ਦੀ ਹੁੰਦੀ ਹੈ। ਆਪਾਂ ਇਸ ਬਿਲਡਿੰਗ ਦੇ ਵਿੱਚ ਖੜੇ ਆ, ਆਹ ਪਿੱਲਰ ਬਣੇ ਆ ਜਿਨ੍ਹਾਂ ਦੇ ਉੱਤੇ ਛੱਤ ਟਿੱਕੀ ਹੈ।
ਜੀ।
ਇਹ ਛੱਤ ਟਿਕੀ ਹੈ ਪਿੱਲਰ ਦੇ ਉੱਤੇ, ਨਾ ਕਿ ਪੂਰੀ ਬਿਲਡਿੰਗ ਦੇ ਉੱਤੇ। ਅਗਰ ਇਹ ਪਿੱਲਰ ਬਾਹਰ ਹੋ ਜਾਣਗੇ ਤਾਂ ਛੱਤ ਗਿਰ ਜਾਏਗੀ। ਇਹਨਾਂ ਦੀ ਗਿਣਤੀ ਘੱਟ ਜ਼ਰੂਰ ਹੋ ਸਕਦੀ ਹੈ, ਮਗਰ ਸੱਚਾਈ ਦੇ ਲਈ ਇੰਨਾ ਹੀ ਮੈਂ ਕਹਿੰਦਾ ਕਿ ਪੂਰਾ ਹੈ, ਇਸ ਤੋਂ ਕੋਈ ਦਿੱਕਤ ਨਹੀਂ ਹੈ। ਸੱਤਮੇਵ ਜਯਤੇ ਹੀ ਹੁੰਦਾ ਹੈ। ਪੰਜਾਬ
ਸਰ, ਕਈ ਲੋਕੀ ਆ ਵੀ ਬੋਲਦੇ ਨੇ ਵੀ ਪ- ਮੋਦੀ ਜੀ ਦੀ ਆਮ ਆਦਮੀ ਪਾਰਟੀ ਨਾਲ ਬਣਦੀ ਨਹੀਂ ਹੈਗੀ, ਤਾਂ ਵੀ ਤਾਂ ਕਰਕੇ ਵੀ ਇੱਕ ਨੈਰੇਟਿਵ ਲੋਕੀ ਆ ਫੈਲਾ ਰਹੇ ਨੇ ਵੀ ਤਾਂ ਕਰਕੇ ਇੱਥੇ ਰਿਲੀਫ ਦਾ, ਫਲੱਡ ਦਾ ਜਿਹੜਾ ਉਹ ਹੈਗਾ ਸਮਾਨ ਨਹੀਂ ਪਹੁੰਚ ਰਿਹਾ।
ਤੁਸੀਂ ਪੱਤਰਕਾਰਿਤਾ ਕਰਦੇ ਹੋ, ਜਰਨਲਿਸਟ ਹੋ, ਤੁਸੀਂ ਇੱਕ ਚੈਨਲ ਚਲਾ ਰਹੇ ਹੋ। ਮੈਂ ਤੁਹਾਨੂੰ ਕਹਾਂ ਕਿ ਮੈਂ ਤੁਹਾਡੇ ਚੈਨਲ 'ਚ ਆ ਕੇ ਝੂਠ ਬੋਲਾਂ, ਤੁਹਾਡੀ ਮੇਰੇ ਨਾਲ ਬਣੇਗੀ? ਨਹੀਂ ਬਣੇਗੀ ਨਾ। ਸੋ ਝੂਠ ਦੇ ਪੈਰ ਨਹੀਂ ਹੁੰਦੇ ਔਰ ਪ੍ਰਤੱਖ ਨੂੰ ਪ੍ਰਮਾਣ ਦੀ ਆਵਸ਼ਕਤਾ ਨਹੀਂ ਹੁੰਦੀ।
ਮੈਂ ਇੱਥੇ ਆ ਵੀ ਜਦ ਜੀ।
ਜੋ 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 ਪੰਜਾਬ ਦੇ ਵਿੱਚ ਹੋ ਰਿਹਾ, ਕਿਆ ਭੈਣਾਂ ਨੂੰ ਇੱਕ ਹਜ਼ਾਰ ਰੁਪਏ ਮਿਲ ਗਿਆ? ਕਿਆ ਕਿਸਾਨਾਂ ਨੂੰ ਉਹਨਾਂ ਦੀ ਮੁਰਗੀ ਤੇ ਬੱਕਰੀ ਮਿਲ ਗਈ? ਕਿਆ ਕਿਸਾਨਾਂ ਨੂੰ ਦੋ ਹਜ਼ਾਰ ਤੇਈ ਚ ਜਿਹੜੇ ਫਲੱਡ ਆਏ ਸੀ ਉਹਦਾ ਮੁਆਵਜ਼ਾ ਮਿਲ ਗਿਆ? ਕੁਝ ਵੀ ਨਹੀਂ ਮਿਲਿਆ। ਸਭ ਝੂਠ ਹੈ। ਫਿਰ ਝੂਠ ਦੇ ਨਾਲ ਕਿਵੇਂ ਦੋਸਤੀ ਹੋ ਸਕਦੀ ਹੈ? ਝੂਠ ਦੇ ਨਾਲ ਆਪਾਂ ਝੂਠ ਦੇ ਨਾਲ ਕਿਵੇਂ ਉਹਦੇ ਵਿਚਾਰ ਦੇ ਨਾਲ ਪਹਿਰਾ ਅਸੀਂ ਦੇ ਸਕਦੇ ਹਾਂ? ਅਸੀਂ ਸੱਚ ਦੇ ਨਾਲ ਪਹਿਰਾ ਦੇ ਰਹੇ ਹਾਂ। ਮੈਂ ਪੰਜਾਬ ਪੰਜਾਬੀ ਨੂੰ ਸ਼ੁਰੂ 'ਚ ਤੁਹਾਨੂੰ ਗੱਲ ਕਹੀ ਕਿ ਮੈਂ ਉਹ ਗੱਲ ਨਹੀਂ ਕਰਨਾ ਚਾਹੁੰਦਾ। ਕਰਤਾਰਪੁਰ ਸਾਹਿਬ ਦਾ ਕੈਰੀਡੋਰ ਖੁੱਲ੍ਹਾਉਣਾ, ਚੁਰਾਸੀ ਦੇ ਦੰਗਾ ਪੀੜਤਾਂ ਨੂੰ ਮੁਆਵਜ਼ਾ ਦਿਲਾਣਾ, ਚੁਰਾਸੀ ਦੇ ਦੰਗਾ ਪੀੜਤਾਂ ਨੂੰ ਨੌਕਰੀਆਂ ਦਿਲਾਣਾ, ਚੁਰਾਸੀ ਦੇ ਦੰਗਈਆਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਉਣਾ ਕਿਹਨੇ ਕੀਤਾ? ਭਾਰਤੀ ਜਨਤਾ ਪਾਰਟੀ ਨੇ ਕੀਤਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਨੇ ਕੀਤਾ। ਕਾਂਗਰਸ ਕਿਉਂ ਨਹੀਂ ਕਰ ਸਕੀ? ਅਕਾਲੀ ਦਲ ਕਿਉਂ ਨਹੀਂ ਕਰ ਸਕਿਆ? ਕਿਉਂਕਿ ਉਹਨਾਂ ਦੇ ਦਿਲਾਂ ਦਿਲਾਂ ਦੇ ਵਿੱਚ ਵੀ ਖੋਟ ਹੈ ਔਰ ਦਿਮਾਗ ਦੇ ਵਿੱਚ ਵੀ ਖੋਟ ਹੈ।
ਸਰ, ਤੁਸੀਂ ਜਿਹੜੇ ਫਲੱਡ ਏਰੀਆ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਸਮੇਂ ਚੱਲਦਾ ਰਹਿੰਦਾ ਹੈ, ਔਖਾ ਸਮੇਂ ਆਇਆ, ਆਪਾਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਔਰ ਜਦੋਂ ਅਸੀਂ ਬਾਣੀ ਨੂੰ ਵੀ ਪੜ੍ਹਦੇ ਹਾਂ ਤਾਂ ਉਹਦੇ 'ਚ ਵੀ ਗੁਰੂ ਮਹਾਰਾਜ ਨੇ ਇੱਕੋ ਹੀ ਸੰਦੇਸ਼ ਦਿੱਤਾ ਹੈ ਕਿ ਖੁਸ਼ੀਆਂ ਖੇੜੇ ਆਉਣੇ ਚਾਹੀਦੇ ਹੈ ਔਰ ਅਸੀਂ ਉਹਦੇ ਲਈ ਪੁਰਜੋਰ ਮਿਹਨਤ ਵੀ ਕਰਾਂਗੇ ਔਰ ਅੱਛੇ ਦਿਨ ਪੰਜਾਬ ਦੇ ਆਉਣੇ ਹੀ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ। ਠੀਕ ਹੈ, ਗ੍ਰਹਿਣ ਲੱਗਦਾ ਥੋੜ੍ਹੀ ਦੇਰ ਲਈ, ਕਦੀ ਸੂਰਜ ਗ੍ਰਹਿਣ ਲੱਗਦਾ, ਕਦੀ ਚੰਦਰ ਗ੍ਰਹਿਣ ਲੱਗਦਾ, ਮਗਰ ਉਹ ਰੋਜ਼ ਨਹੀਂ ਲੱਗਦਾ, ਕਦੀ ਕਦੀ ਲੱਗਦਾ।
ਜੀ
ਆਉਣ ਵਾਲਾ ਸਮੇਂ ਪੰਜਾਬ ਦਾ ਬਹੁਤ ਵਧੀਆ ਸਮੇਂ ਹੈ। ਪੰਜਾਬ ਦੇਸ਼ ਦਾ ਸਿਰਮੌਰ ਸੀ, ਤਾਜ ਸੀ, ਉਹ ਫਿਰ ਸਿਰਮੌਰ ਬਣੇਗਾ, ਫਿਰ ਤਾਜ ਬਣੇਗਾ। ਔਖਾ ਸਮੇਂ ਹੈ, ਅਸੀਂ ਮਿਲ ਕੇ ਕੱਢਾਂਗੇ ਔਰ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ, ਭਾਰਤੀ ਜਨਤਾ ਪਾਰਟੀ ਭਾਜਪਾ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ ਔਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਕਸ਼ਟ ਨਹੀਂ ਹੋਣ ਦੇਵੇਗੀ। ਐਸਾ ਵਿਚਾਰ ਸਾਡੇ ਦੇਸ਼ ਦੇ ਓਜਸਵੀ ਤੇਜਸਵੀ ਪ੍ਰਧਾਨ ਮੰਤਰੀ ਦਾ ਵੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਕਾਰਜਕਰਤਾ ਦਾ ਵੀ ਹੈ।
ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜੀ ਗੱਲ ਕਰਦੇ ਹਾਂ, ਲੋਕੀ ਸਾਰੇ ਜਿਹੜੀ ਨਰੇਟਿਵ ਫੈਲ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਕਿ ਮੋਦੀ ਜੀ ਨੇ ਜਿੰਨਾ ਵੀ ਫਲੱਡ ਰਿਲੀਫ ਦਾ ਫੰਡ ਜਿਹੜਾ ਰਿਲੀਜ਼ ਕੀਤਾ ਉਹ ਕਾਗਜ਼ਾਂ ਵਿੱਚ ਰਹਿ ਜਾਏਗਾ, ਕਈ ਲੋਕੀ ਆਹ ਗੱਲਾਂ ਕਰ ਰਹੇ ਨੇ, ਉਹ ਬਿਲਕੁਲ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਸਮਾਨ ਆ ਚੁੱਕਿਆ ਅਤੇ ਆਪਣੀ ਆਪਣੀ ਜਗ੍ਹਾ 'ਚ ਜਾਣ ਵਾਸਤੇ ਵੀ ਰੈਡੀ ਹੋ ਰਿਹਾ, ਟਰੱਕਾਂ ਦੇ ਵਿੱਚ ਭਰਿਆ ਜਾ ਰਿਹਾ। ਤਾਂ ਸਰ ਕਦ ਤੱਕ ਆਪ ਭੇਜੇ ਚਲਾ ਜਾਏਗਾ?
ਸਰ, ਅੱਜ ਸਵੇਰੇ ਸੁਨੀਲ ਜਾਖੜ ਜੀ, ਅਸ਼ਵਨੀ ਸ਼ਰਮਾ ਜੀ ਔਰ ਬਿੱਟੂ ਜੀ ਨੇ ਹਰੀ ਝੰਡੀ ਦਿੱਤੀ ਹੈ ਔਰ ਲਗਭਗ ਅਸੀਂ ਇਸ ਗੋਡਾਊਨ ਤੋਂ ਅੱਜ ਦੇ ਦਿਨ ਦੇ ਵਿੱਚ ਹੀ ਪੱਚੀ ਪਲੱਸ ਜਿਹੜੇ ਆ ਉਹ ਟਰੱਕ ਅਸੀਂ ਇੱਥੋਂ ਭੇਜ ਚੁੱਕੇ ਹਾਂ ਔਰ ਕੱਲ੍ਹ ਇੰਨੇ ਹੀ ਟਰੱਕ ਹੋਰ ਭੇਜਾਂਗੇ, ਕੱਲ੍ਹ ਹੋਰ ਮਾਲ ਆਏਗਾ। ਇਹ ਸਿਲਸਿਲਾ ਚੱਲਦਾ ਰਹੇਗਾ ਜਦੋਂ ਤੱਕ ਲੋਕਾਂ ਦੀ ਆਸ, ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋ ਸਕਦੀਆਂ।
ਸਰ ਤੁਹਾਨੂੰ ਕੀ ਲੱਗਦਾ ਜਿਹੜੀ ਗਰਾਊਂਡ ਦੇ ਵਿੱਚ ਰਿਐਲਿਟੀ, ਜਿਹੜੀ ਗਰਾਊਂਡ ਰਿਐਲਿਟੀ ਹੈਗੀ ਆ ਲੋਕਾਂ ਦੀ, ਉੱਥੇ ਜਿੰਨਾ ਉਹਨਾਂ ਨੂੰ ਨੁਕਸਾਨ ਹੋਇਆ ਕਿ ਪੂਰਾ ਹੋ ਸਕਦਾ ਹੰਡਰਡ ਪਰਸੈਂਟ, ਅਤੇ ਕਿੰਨੀ ਕਿੰਨੀ ਦੇਰ ਤੱਕ ਹੋ ਸਕਦਾ, ਤੁਹਾਨੂੰ ਕੀ ਅਨੁਮਾਨ ਲੱਗਦਾ?
ਦੇਖੋ, ਕੁਛ ਜ਼ਖਮ ਹੁੰਦੇ ਆ ਜਿਹੜੇ ਲੱਗ ਕੇ ਭਰ ਜਾਂਦੇ ਆ, ਕੁਛ ਜ਼ਖਮ ਹੁੰਦੇ ਆ ਜਿਹੜੇ ਅੰਦਰ ਲੱਗਦੇ ਆ। ਸੋ ਇਹ ਇੱਦਾਂ ਦੀਆਂ ਜਿਹੜੇ ਇੰਸੀਡੈਂਟ ਹੁੰਦੇ ਆ, ਇਹ ਅੰਦਰ ਦਿਲ ਦੇ ਉੱਤੇ ਚੋਟ ਕਰਨ ਵਾਲੇ ਜ਼ਖਮ ਹੁੰਦੇ ਆ। ਮਗਰ ਫਿਰ ਵੀ ਮੈਂ ਜਿਵੇਂ ਪਹਿਲੇ ਗੱਲ ਕਹੀ ਕਿ ਅਸੀਂ ਚਾਹਾਂਗੇ ਕਿ ਪੰਜਾਬ ਖੁਸ਼ਹਾਲ ਹੋਵੇ। ਗੁਰੂਆਂ ਦੀ, ਪੀਰਾਂ ਦੀ ਇਹ ਧਰਤੀ ਹੈ, ਵਾਲਮੀਕੀ ਮਹਾਰਾਜ ਜੀ ਦੀ ਧਰਤੀ ਹੈ, ਲਵ ਕੁਸ਼ ਜੀ ਦੀ ਧਰਤੀ ਹੈ, ਗੀਤਾ ਜੀ ਦੀ ਧਰਤੀ ਹੈ। ਸੋ ਇਹ ਇਹ ਧਰਤੀ ਐਸੀ ਧਰਤੀ ਹੈ ਕਿ ਜਿਹਨੂੰ ਸਾਰਿਆਂ ਨੇ ਪੂਜਿਆ ਵੀ ਹੈ। ਸੋ ਅਗਰ ਐਸੀ ਧਰਤੀ ਦੇ ਉੱਤੇ ਥੋੜ੍ਹਾ ਕਸ਼ਟ ਆਇਆ ਤਾਂ ਉਹ ਨਿਕਲ ਜਾਏਗਾ ਔਰ ਸਾਰੇ ਲੋਕ ਅੱਛੇ ਹੋਣਗੇ। ਸੋ ਵਿਸ਼ਵ ਦੇ ਕਲਿਆਣ ਦੀ, ਸਰਬੱਤ ਦੇ ਭਲੇ ਦੀ ਮੈਂ ਗੱਲ ਕਰਦਾ ਹਾਂ ਔਰ ਸਾਡੀ ਸੰਸਕ੍ਰਿਤੀ, ਸਾਡੇ ਲੋਕ ਵੀ ਇਹ ਗੱਲ ਕਰਦੇ। ਇਸ ਕਰਕੇ ਹੀ ਇਸ ਕਰਕੇ ਹੀ ਕਿਸੇ ਨੇ ਇਹ ਨਹੀਂ ਦੇਖਿਆ ਕਿ ਸਰਕਾਰ ਕਦੋਂ ਕੀ ਕਰਨਾ ਸ਼ੁਰੂ ਕਰੇਗੀ। ਉਹਨਾਂ ਕਿਹਾ ਅੱਛਾ ਇਹ ਦਿੱਕਤ ਆਈ ਹੈ ਫਲਾਣੇ ਘਰ 'ਚ, ਚਲੋ ਚਲੀਏ ਉਹਦੀ ਮਦਦ ਕਰੀਏ।
ਜੀ।
ਇਹੀ ਇਹੀ ਅਸਲੀ ਸਮਾਜ ਹੈ, ਇਹੀ ਅਸਲੀ ਭਾਈਚਾਰਾ ਹੈ ਔਰ ਇਹੀ ਅਸਲੀ ਸਾਂਸਕ੍ਰਿਤਿਕ ਰਾਸ਼ਟਰਵਾਦ ਹੈ, ਜਿਹਦੇ ਵਿੱਚ ਸਾਡੇ ਪੰਡਿਤ ਦੀਨ ਦਿਆਲ ਜੀ ਨੇ ਅੰਤੋਦੈ ਦੀ ਗੱਲ ਕੀਤੀ ਸੀ, ਇਕਾਤਮ ਮਾਨਵਵਾਦ ਦੀ ਗੱਲ ਕੀਤੀ ਸੀ ਕਿ ਤੁਹਾਡੇ ਅੰਦਰ ਵੀ ਜਿਹੜੀ ਆਤਮਾ ਹੈ ਉਹ ਪਰਮਾਤਮਾ ਦਾ ਅੰਸ਼ ਹੈ ਔਰ ਮੇਰੇ ਅੰਦਰ ਵੀ ਜਿਹੜੀ ਆਤਮਾ ਹੈ ਉਹ ਪਰਮਾਤਮਾ ਦਾ ਅੰਸ਼ ਹੈ, ਤੇ ਤੁਸੀਂ ਮੈਂ ਭਿੰਨ ਕਿੱਦਾਂ ਹੋ ਸਕਦੇ ਹਾਂ?
ਜੀ।
ਅਗਰ ਤੁਹਾਨੂੰ ਕਸ਼ਟ ਹੈ ਜਾਂ ਮੈਨੂੰ ਕਸ਼ਟ ਹੈ, ਤੁਸੀਂ ਮੇਰੇ ਕਸ਼ਟ ਦੇ ਵਿੱਚ ਵੀ ਸਾਥੀ ਬਣਦੇ ਹੋ ਤੇ ਮੈਂ ਤੁਹਾਡੇ ਕਸ਼ਟ ਦੇ ਵਿੱਚ ਵੀ ਸਾਥੀ ਬਣਦਾ ਹਾਂ।
ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਤੁਸੀਂ ਦੱਸਿਆ ਵੀ ਹੁਣ ਜਿਹੜਾ ਫਲੱਡ ਰਿਲੀਫ ਦਾ ਜਿਹੜਾ ਸਮਾਨ ਹੈ ਉਹ ਲੋਕਾਂ ਕੋਲ ਪਹੁੰਚ ਜਾਏਗਾ ਟਾਈਮ ਸਿਰ। ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅਗਲੇ ਐਪੀਸੋਡ ਦੇ ਵਿੱਚ ਫਿਰ ਮੁਲਾਕਾਤ ਹੋਏਗੀ ਤੁਹਾਡੀ, ਜੁੜੇ ਰਹੋ D five channel Punjabi ਦੇ ਨਾਲ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਭੋਰ। ਸਾਡੇ ਨਾਲ ਮੌਜੂਦ ਨੇ ਰਜੇਸ਼ ਕਪੂਰ ਜੀ। ਰਜੇਸ਼ ਕਪੂਰ ਜੀ ਵੇਅਰ ਹਾਊਸ ਇੰਚਾਰਜ ਨੇ B J P ਦੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ D five channel Punjabi ਦੇ ਵਿੱਚ।
ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ
ਸਰ, ਇੱਥੇ ਨਾ ਮੇਰਾ ਇੱਕ ਸਵਾਲ ਹੈ ਕਿ ਆਮ ਤੌਰ 'ਤੇ ਯੂਥ ਦੇ ਵਿੱਚ ਇੱਕ ਨਰੇਟਿਵ ਚੱਲ ਰਿਹਾ ਕਿ ਮੋਦੀ ਜੀ ਨੇ ਜਿਹੜੀ ਸਕੀਮ ਕੱਢੀ ਹੈ ਸੋਲਾਂ ਸੌ ਕਰੋੜ ਦੀ, ਪੰਜਾਬ ਦੇ ਵਿੱਚ ਫਲੱਡਸ ਆਏ ਹੋਏ ਨੇ, ਉਹਨਾਂ ਨੂੰ ਰਿਲੀਫ ਪਹੁੰਚਾਉਣ ਵਾਸਤੇ, ਅਤੇ ਉਸ ਉਹ ਕਹਿ ਰਹੇ ਨੇ ਵੀ ਜਿਹੜਾ ਮੋਦੀ ਜੀ ਨੇ ਸੋਲਾਂ ਸੌ ਕਰੋੜ ਦਾ ਕਰਿਆ, ਐਲਾਨ ਕੀਤਾ, ਉਹ ਸਰ ਇਕੱਲਾ ਕਾਗਜ਼ਾਂ ਦੇ ਵਿੱਚ ਰਹਿ ਜਾਏਗਾ, ਸਾਡੇ ਕੋਲ ਤਾਂ ਐਂਡ ਤੱਕ ਕੁਛ ਆ ਹੀ ਨਹੀਂ ਪਾਉਣਾ। ਉਹਦੇ ਉੱਤੇ ਤੀ- ਤੁਸੀਂ ਕੀ ਕਹੋਗੇ?
ਦੇਖੋ ਜੀ, ਇੱਥੇ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਔਰ ਇਹ ਜਿੰਨਾ ਝੂਠ ਬੋਲ ਸਕ ਬੋਲ ਸਕਦੀ ਹੈ ਔਰ ਬੋਲ ਰਹੀ ਹੈ, ਇਹ ਆਮ ਯੂਥ ਨੂੰ ਸਾਰੀਆਂ ਚੀਜ਼ਾਂ ਦੇ ਬਾਰੇ ਭਲੀ ਭਾਂਤੀ ਪਤਾ ਹੈ। ਸੋਲਾਂ ਸੌ ਕਰੋੜ ਰੁਪਈਆ ਜੇ ਮੋਦੀ ਜੀ ਨੇ ਭੇਜਿਆ ਤੇ ਮੋਦੀ ਜੀ ਨੇ ਉਹ ਸੋਲਾਂ ਸੌ ਰੁਪਏ ਸੋਲਾਂ ਸੌ ਕਰੋੜ ਰੁਪਏ ਦਾ ਇਹਨਾਂ ਕੋਲੋਂ ਹਿਸਾਬ ਵੀ ਲੈਣਾ, ਇਹਨਾਂ ਨੇ ਖਰਚਿਆ ਕਿੱਥੇ ਹੈ, ਕਿਉਂਕਿ ਇਹ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਦੇ ਨਹੀਂ ਪਾ ਰਹੇ, ਜਿਹਦੇ ਬਾਰੇ ਕਈ ਸਾਡੇ ਉੱਚ ਅਧਿਕਾਰੀ ਵੀ ਬੋਲ ਰਹੇ ਆ, ਸਾਡੇ ਮੰਤਰੀ ਵੀ ਬੋਲ ਰਹੇ ਆ ਵੀ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦਿਓ। ਈਵਨ ਕਾਂਗਰਸ ਵੀ ਬੋਲ ਰਹੀ ਉਹ ਬਾਰਾਂ ਹਜ਼ਾਰ ਕਰੋੜ ਰੁਪਏ ਕਿੱਥੇ ਹੈ। ਇਸ ਕਰਕੇ ਸੋ ਮੋਦੀ ਜੀ ਜੋ ਕਹਿੰਦੇ ਆ ਉਹ ਕਰਦੇ ਆ। ਇਸ ਬਾਰਾਂ ਸੋਲਾਂ ਸੌ ਕਰੋੜ ਰੁਪਏ ਜਿਹੜਾ ਆ ਰਿਹਾ, ਇਹ ਹਰ ਉਸ ਵਿਅਕਤੀ ਦੇ ਕੋਲ, ਉਸ ਪੰਜਾਬ ਦੇ ਵਿਅਕਤੀ ਦੇ ਕੋਲ ਪਹੁੰਚੇਗਾ ਜਿਹੜਾ ਅਫੈਕਟਡ ਹੈ, ਜਿਹੜਾ ਪ੍ਰਭਾਵਿਤ ਹੈ। ਜੇ ਮੋਦੀ ਜੀ ਦੀ ਇੱਧਰ ਤੁਸੀਂ ਸਾਡਾ ਵੇਅਰ ਹਾਊਸ ਦੇਖੋ, ਕਿੰਨਾ ਸਮਾਨ ਹੈ ਇੱਥੇ ਆਇਆ ਹੋਇਆ ਜਿਹੜਾ ਹੜ੍ਹ ਪੀੜਤਾਂ ਦੀ ਜ਼ਰੂਰਤ ਦਾ ਹੈ। ਉਹਦੇ ਵਿੱਚ ਬਰਤਨ ਵੀ ਹੈ, ਕੰਬਲ ਵੀ ਹੈ, ਮੱਛਰਦਾਨੀਆਂ ਵੀ ਹੈ, ਕੈਸਰੋਲ ਹੈ, ਭਾਂਡੇ ਹੈ, ਉਸ ਤੋਂ ਬਾਅਦ ਮੈਡੀਸਨਸ ਹੈ, ਈਵਨ ਪਲੰਗ ਬੈੱਡ ਹੈ, ਫੋਲਡਿੰਗ ਬੈੱਡ ਤੱਕ ਹੈ, ਚਾਦਰਾਂ ਹੈ, ਜੋ ਨਸੈਸ ਜੋ ਡੇਲੀ ਨੀਡ ਦੀ ਚੀਜ਼ ਹੈ ਉਹ ਹਰ ਚੀਜ਼ ਪ੍ਰੋਵਾਈਡ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡਾ ਜਿੰਨੇ ਵੀ ਬੀਜੇਪੀ ਸ਼ਾਸਿਤ ਪ੍ਰਦੇਸ਼ ਹੈ ਉਹ ਸਾਰਾ ਉਹਨਾਂ ਵੱਲੋਂ ਸਹਿਯੋਗ ਆ ਰਿਹਾ।
ਜੀ।
ਗੋਆ ਤੋਂ ਸਾਨੂੰ ਪੰਜਾਹ ਟਰੱਕ ਆਏ ਆ, ਮੈਂ ਪੰਜਾਬ ਦਿੱਲੀ ਦੇ ਵਿੱਚੋਂ ਬਵੰਜਾ ਟਰੱਕ ਆਏ ਆ, ਜਲੰਧਰ ਹਰਿਆਣੇ ਦੇ ਵਿੱਚੋਂ ਲਗਾਤਾਰ ਸਾਡੀ ਸਹਾਇਤਾ ਹੋ ਰਹੀ ਹੈ, ਹਰ ਜ਼ਿਲ੍ਹੇ ਦੇ ਵਿੱਚ ਆ ਰਹੀ। ਸਾਨੂੰ ਜਲੰਧਰ ਵੀ ਨੌ ਟਰੱਕ ਹਰਿਆਣੇ ਤੋਂ ਵੀ ਪ੍ਰਾਪਤ ਹੋਏ ਆ। ਗੁਜਰਾਤ ਤੋਂ ਕੱਲ੍ਹ ਟ੍ਰੇਨ ਆ ਰਹੀ ਹੈ, ਜਿਹਦੇ ਵਿੱਚ ਪੂਰੀ ਸਮਾਨ ਦੀ ਲਿਸਟ ਆ ਗਈ ਹੈ। ਉਹਦੇ 'ਚ ਗੇਹੂੰ ਹੈ, ਦਾਲਾਂ ਹੈ, ਤਰਪਾਲਜ਼ ਹੈ, ਫਿਰ ਦਵਾਈਆਂ ਹੈ, ਦੁੱਧ ਦੇ ਪੈਕਟ ਹੈ, ਸੁੱਕੇ ਦੁੱਧ ਦੇ ਪੈਕਟ ਹੈ, ਹੋਰ ਜੋ ਵੀ ਡੇਲੀ ਨੀਡ ਦੀਆਂ ਚੀਜ਼ਾਂ ਸਾਰੀਆਂ ਪ੍ਰੋਵਾਈਡ ਹੋ ਰਹੀਆਂ। ਇਸ ਕਰਕੇ ਮੋਦੀ ਜੀ ਉੱਤੇ ਸ਼ੱਕ ਕਰਨਾ, ਉਹ ਤਾਂ ਮੇਰਾ ਖਿਆਲ ਹੈ ਯੂਥ, ਮੇਰੇ ਕਹਿਣ ਦੀ ਜ਼ਰੂਰਤ ਹੀ ਨਹੀਂ ਹੈ, ਯੂਥ ਭਲੀ ਭਾਂਤੀ ਇਹ ਤੋਂ ਪਰਿਚਿਤ ਹੈ। ਔਰ ਜੋ ਭਗਵੰਤ ਮਾਨ ਜੀ, ਜੋ ਆਮ ਆਦਮੀ ਪਾਰਟੀ ਸਰਕਾਰ ਬੋਲਦੀ, ਉਹ ਉਹਦੇ ਦੇ ਲਈ ਵੀ ਉਹ ਪਰਿਚਿਤ ਹੈ। ਜੋ ਕੇਜਰੀਵਾਲ ਕਰ ਰਿਹਾ ਉਹ ਵੀ। ਹੁਣ ਮੌਕਾ ਸੀ ਇਹਨਾਂ ਨੂੰ ਸਾਂਭਣ ਦਾ ਪੰਜਾਬ ਨੂੰ, ਇੱਕ ਬਿਮਾਰ ਹੋ ਕੇ ਹਸਪਤਾਲ ਦਾਖਲ ਹੋ ਗਿਆ, ਇੱਕ ਦਿੱਲੀ ਭੱਜ ਗਿਆ, ਅਤਾ ਪਤਾ ਹੀ ਕੋਈ ਨਹੀਂ। ਇਸ ਕਰਕੇ ਇਹ ਗੱਲ ਦਾ ਤਾਂ ਕੋਈ ਜਵਾਬ, ਮਤਲਬ ਕਿ ਇਸ ਤੁਹਾਡੇ ਕੁਐਸਚਨ ਦਾ ਤਾਂ ਜਵਾਬ ਲੋਕਾਂ ਕੋਲ, ਸਾਡੇ ਯੂਥ ਕੋਲ ਖੁਦ ਆਪ ਹੀ ਹੈਗਾ, ਮੈਨੂੰ ਕੁਝ ਕਹਿਣ ਦੀ ਜ਼ਰੂਰਤ ਹੀ ਨਹੀਂ ਹੈ ਉਹਦੇ ਬਾਰੇ।
ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ, ਜਿੰਨੇ ਹੜ੍ਹ ਪੀੜ, ਇਸ ਵੇਲੇ ਕੋਈ ਰਾਜਨੀਤੀ ਨਹੀਂ ਹੈ। ਅਸੀਂ, ਸਾਡੀ ਸਾਰੀ ਪਾਰਟੀ, ਸਾਡਾ ਸਾਡਾ ਯੁਵਾ ਮੋਰਚਾ, ਸਾਡਾ ਸਾਰਾ ਵੀ ਜਿੰਨਾ ਵੀ ਸਾਡਾ ਸੰਗਠਨ ਹੈ, ਉਹ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਪੂਰਾ ਦਿਨ ਰਾਤ ਮਿਹਨਤ ਕਰ ਰਿਹਾ। ਔਰ ਦਿਨ ਰਾਤ ਮੇਰੇ ਖਿਆਲ ਅਸੀਂ ਇੱਥੇ ਅਨਲੋਡਿੰਗਾਂ ਟਰੱਕਾਂ ਦੀਆਂ ਕਰਾ ਰਹੇ ਸੰਗਠਨ ਦੇ ਬੰਦੇ, ਕੋਈ ਸਾਡਾ ਬਾਕੀ ਬਾਹਰਲਾ ਬੰਦਾ ਨਹੀਂ ਲੱਗਾ, ਕੋਈ ਪੇਡ ਵਰਕਰ ਨਹੀਂ ਲੱਗਾ, ਸਾਰੇ ਸਾਡੇ ਸੰਗਠਨ ਦੇ ਬੰਦੇ ਹੈ। ਔਰ ਵਿਤਰਨ ਕਰਾਉਣ ਲਈ ਵੀ ਸਾਰੇ ਸਾਡੇ ਸੰਗਠਨ ਦੇ ਬੰਦੇ ਹੈ। ਅੱਜ ਤੁਸੀਂ ਹੁਣ ਤੁਹਾਡੇ ਸਾਹਮਣੇ ਸਾਹਮਣੇ ਟਰੱਕ ਨਿਕਲੇ ਆ, ਅਸੀਂ ਅੱਜ ਘੱਟ ਤੋਂ ਘੱਟ ਵੀਹ ਟਰੱਕ ਜਿਹੜੇ ਇੱਥੋਂ ਭੇਜ ਚੁੱਕੇ ਹਾਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ। ਔਰ ਅੱਗੇ ਜਾ ਕੇ ਸਾਡੀ ਜਿਹੜੀ ਟੀਮ ਉਹਨਾਂ ਨੂੰ ਸਾਂਭੇਗੀ, ਉਹ ਵੀ B J P ਦੀ ਟੀਮ ਹੈ, ਜਿਹੜੀ ਸਾਡੀ ਸੰਗਠਨ ਦੀ ਟੀਮ ਹੈ, ਜੋ ਕਿ ਜਿਹਨੀ ਉਹਨਾਂ ਕੋਲ ਲੋੜਵੰਦ ਲੋਕਾਂ ਦੇ ਨੂੰ ਇਹ ਸਮਾਨ ਸਾਰਾ ਪ੍ਰੋਵਾਈਡ ਕਰਾਏਗੀ, ਉਹਨਾਂ ਕੋਲ ਪਹੁੰਚਾਏਗੀ।
ਮੈਂ ਆ ਵੀ ਸੁਣਿਆ ਸੀ ਵੀ ਅੱਧੇ ਟਰੱਕ ਅ, ਪੰਜਾਬ ਸਰਕਾਰ ਨੂੰ ਵੀ ਦਿੱਤੇ ਜਾਣਗੇ ਕਿ ਉਹ ਵੰਡਣਗੇ, ਆਹ ਸਹੀ ਗੱਲ ਹੈ?
ਨਹੀਂ, ਉਹ ਉਹ ਕੁਛ ਕੁਛ ਜਿਹੜੀਆਂ ਸਾ ਰਾਹਤ ਸਮੱਗਰੀਆਂ ਆ ਰਹੀਆਂ, ਜਿੱਦਾਂ ਗੁਜਰਾਤ ਤੋਂ ਆ ਰਹੀ ਹੈ, ਉਹਦੇ ਚੋਂ ਪੰਜਾਬ ਸਰਕਾਰ ਨੂੰ ਵੀ ਹਿੱਸਾ ਦਿੱਤਾ ਜਾ ਰਿਹਾ ਤਾਂ ਕਿ ਔਰ ਸਾਡੇ ਕੋਲ ਵੀ ਆ ਰਿਹਾ, ਕਿਉਂਕਿ ਸਾਨੂੰ ਵਿਸ਼ਵਾਸ ਨਹੀਂ ਨਾ ਜੀ ਉਹ ਵੰਡਣ ਕੇ ਨਾ ਵੰਡਣ ਕੇ ਘਰਾਂ 'ਚ ਲੈ ਜਾਣ, ਕਿ ਆਪਣੇ ਇਲੈਕਸ਼ਨ ਵਾਲੀ ਸਾਂਭ ਕੇ ਰੱਖ ਲੈਣ। ਇਸ ਕਰਕੇ ਅਸੀਂ ਤਾਂ ਦੇਣਾ, ਅਸੀਂ ਤਾਂ ਹੜ੍ਹ ਪੀੜਤਾਂ ਦੇ ਨਾਲ ਪੰਜਾਬ, ਤੁਸੀਂ ਸਾਡਾ ਨਾਅਰਾ ਦੇਖੋਗੇ, ਅਸੀਂ ਹਰ ਬੈਨਰ ਤੇ ਹਰ ਗੱਡੀ ਤੇ ਲਿਖਿਆ ਪੰਜਾਬ ਭਾਜਪਾ ਦੇ ਨਾਲ। ਇਸ ਕਰਕੇ ਇਹ ਸਮਾਨ ਸਾਰਾ ਉਹਨਾਂ ਕੋਲ ਪਹੁੰਚੇਗਾ। ਪੰਜਾਬ ਸਰਕਾਰ ਪਹੁੰਚਾ ਰਹੀ ਨਹੀਂ ਪਹੁੰਚਾ ਰਹੀ, ਇਹਦਾ ਬਾਰੇ ਤਾਂ ਉਹੀ ਦੱਸ ਸਕਦੇ ਜੀ।
ਸਰ, ਤੁਹਾਨੂੰ ਕੀ ਲੱਗਦਾ ਅੱਜ ਦੇ ਜਿਹੜੇ ਹਾਲਾਤ ਨੇ, ਉੱਥੇ ਫਲੱਡ ਆਇਆ ਹੋਇਆ, ਲੋਕਾਂ ਦੇ ਘਰ-ਬਾਰ ਸਾਰੇ ਖਰਾਬ ਹੋ ਚੁੱਕੇ ਆ, ਸਾਰਾ ਸਮਾਨ ਖਰਾਬ ਹੋ ਚੁੱਕਿਆ, ਤੁਹਾਨੂੰ ਕੀ ਲੱਗਦਾ ਸਟੇਬਲ ਹੁੰਦੇ ਹੋਏ ਉਹਨਾਂ ਨੂੰ ਕਿੰਨਾ ਕੁ ਟਾਈਮ ਲੱਗ ਜਾਏਗਾ?
ਹੂੰ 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 ਬਿਲਕੁਲ। ਹੂੰ ਦੇਖੋ ਜੀ, ਹ- ਅੱਜ ਦੀ ਡੇਟ ਦੇ ਵਿੱਚ ਹਰ ਉੱਥੇ ਜੋ ਪਿੰਡਾਂ ਦੇ ਵਿੱਚ ਹਾਲਾਤ ਹੈ, ਇਹ ਹਜੇ ਹਜੇ ਦਿਨ ਪ੍ਰਤੀ ਦਿਨ ਹੋਰ ਚੀਜ਼ਾਂ ਸਾਹਮਣੇ ਆਉਣੀਆਂ, ਜਦੋਂ ਧੁੱਪ ਲੱਗਣੀ ਹੈ, ਮਕਾਨ ਵੀ ਗਿਰਨੇ ਆ, ਸਿਲਟ ਜਮ੍ਹਾਂ ਹੋ ਚੁੱਕੀ ਹੈ। ਇਹ ਪੰਜਾਬ ਪਤਾ ਨਹੀਂ ਪੰਜ ਸਾਲ ਪਿੱਛੇ ਚਲ ਗਏ ਉਹ ਪਿੰਡ, ਜਿਹੜੇ ਪਿੰਡ ਜਿਹੜੇ ਪਿੰਡਾਂ ਦਾ ਜ਼ਿਆਦਾ ਬੁਰਾ ਹਾਲ ਹੋਇਆ ਉਹ ਤਾਂ ਬਹੁਤ ਪਿੱਛੇ ਚਲੇ ਗਏ। ਲੇਕਿਨ ਅਸੀਂ ਉਹਨਾਂ ਨੂੰ ਉਭਾਰਾਂਗੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਹੋਰ ਵੀ ਕੇਂਦਰ ਦੀਆਂ ਜਿਹੜੀਆਂ ਸਕੀਮਾਂ, ਜਿਹੜਾ ਭਗਵੰਤ ਮਾਨ ਨੇ ਬੋਲਿਆ ਸੀ ਮੈਂ ਮੁਰਗੀ ਦੇ ਵੀ ਪੈਸੇ ਦਊਂਗਾ, ਇਹ ਭਾਜਪਾ ਸਰਕਾਰ ਆ, ਮੁਰਗੀ ਦੇ ਤੱਕ ਮੁਰਗੀ ਤੱਕ ਦੇ ਪੈਸੇ ਵੀ ਉਹਨਾਂ ਨੂੰ ਦਵਾਏਗੀ ਐਤਕੀ। ਸਾਡੇ ਵਲੰਟੀਅਰ ਘਰ ਘਰ ਉੱਥੇ ਪਿੰਡਾਂ 'ਚ ਜਾਣਗੇ ਔਰ ਉਹਨਾਂ ਦੇ ਫਾਰਮ ਭਰਾ ਕੇ ਉਹਨਾਂ ਦੀਆਂ ਇਹ ਸਕੀਮਾਂ ਤੇ ਇਹ ਕੇਂਦਰ ਸਰਕਾਰ ਦੀ ਸਕੀਮ ਹੈ ਜਿਹੜੀ ਮੁਰਗੀ ਦੇ ਪੈਸੇ ਵੀ ਦਵਾਣੇ, ਭਗਵੰਤ ਮਾਨ ਦੀ ਪੰਜਾਬ ਸਰਕਾਰ ਦੀ ਸਕੀਮ ਨਹੀਂ ਹੈਗੀ।
ਮਤਲਬ ਸਰਕਾਰਾਂ ਤੇ ਜਿਹੜੇ ਆਮ ਲੋਕੀ ਨੇ ਆਸ ਰੱਖ ਸਕਦੇ?
ਬਿਲਕੁਲ ਆਸ ਰੱਖ ਸਕਦੇ, ਔਰ ਇਹ ਵਿਸ਼ਵਾਸ ਦਿਲਾਉਂਦੇ ਅਸੀਂ ਆਮ ਜਨਤਾ ਨੂੰ, ਪਿੰਡਾਂ ਦੀ ਸਾਰੇ ਸਾਡੇ ਭਾਈਚਾਰੇ ਨੂੰ, ਜਿੰਨੇ ਵੀ ਸਾਡੇ ਭਰਾ, ਭੈਣ ਭਰਾ, ਸਾਡੇ ਵੀਰ, ਸਾਡੇ ਬਜ਼ੁਰਗ ਉੱਥੇ ਬੈਠੇ ਆ ਜਿਹੜੇ ਇਸ ਵੇਲੇ ਜਿਨ੍ਹਾਂ ਨੂੰ ਰਾਹਤ ਦੀ ਲੋੜ ਹੈ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਸਾਡਾ ਸਾਰਾ ਸੰਗਠਨ ਉਹਨਾਂ ਦੇ ਨਾਲ ਖੜ੍ਹਾ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਉਹਨਾਂ ਦੇ ਕੋਲ ਇੱਕ ਇੱਕ ਚੀਜ਼ ਪਹੁੰਚੇਗੀ ਔਰ ਇੱਕ ਇੱਕ ਚੀਜ਼ ਦਾ ਉਹਨਾਂ ਨੂੰ ਮੁਆਵਜ਼ਾ ਵੀ ਦਿਵਾਵਾਂਗੇ ਤਾਂ ਕਿ ਉਹਨਾਂ ਨੂੰ ਸਾਰੀ ਰਾਹਤ ਮਹਿਸੂਸ ਹੋਵੇ।
ਜੀ, ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ, ਗਰਾਊਂਡ ਰਿਐਲਿਟੀ ਤੁਹਾਡੇ ਸਾਹਮਣੇ ਲਾਉਂਦੇ ਰਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।